ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਆਪਾਂ ਤਿੰਨ ਕੁ ਮਹੀਨੇ ਪਹਿਲਾਂ ਇੱਕ ਆਹ ਢਾਂਚਾ ਤਿਆਰ ਕਰਿਆ ਸੀਗਾ। ਇਹਦੇ ਵਿੱਚ ਪਹਾੜੀ ਕਿੱਕਰ, ਬਾਂਸ ਤੇ ਬੰਸਰੀ, ਉਹਦਾ ਜਾਲ ਬਣਾ ਪੂਰਾ ਬੁਣ ਲਿਆ ਉਹਦਾ। ਜਦੋਂ ਮੈਂ ਇਹ ਚੀਜ਼ ਤਿਆਰ ਕਰਦਾ ਸੀਗਾ, ਵਿੱਚ ਬੰਦੇ ਹੱਸਦੇ ਦੇਖ ਕੇ ਵੀ ਇਹ ਕੀ ਕਰੀ ਜਾਂਦਾ। ਤਿੰਨ ਚਾਰ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਹੁਣ ਇਹਨੂੰ ਬੂਰ ਆਉਣਾ ਸਟਾਰਟ ਹੋ ਗਿਆ। ਤੁਹਾਨੂੰ ਦਿਖਾਉਣਾ ਆਪਾਂ। ਆਪਾਂ ਕਹਿੰਦੇ ਸਬਜ਼ੀ ਮਹਿੰਗੀ ਹੋ ਗਈ ਯਾਰ, ਆਪਾਂ ਬੀਜਣੋਂ ਹਟ ਗਏ ਨਾ, ਆਪਾਂ ਆਲਸੀ ਹੋ ਗਏ, ਮਿਹਨਤ ਛੱਡਤੀ ਆਪਾਂ ਨੇ। ਤੁਹਾਨੂੰ ਮੈਂ ਤੋਰੀ ਦਾ ਸਾਈਜ਼ ਚੈੱਕ ਕਰਾਉਣਾ, ਤੁਸੀਂ ਤੋਰੀ ਦਾ ਸਾਈਜ਼ ਚੈੱਕ ਕਰੋ ਜੀ। ਆਹ ਤੋਰੀ ਲੱਗੀ ਹੋਈ ਆ, ਕਰੀਬ ਇੱਕ ਫੁੱਟ ਦੀ ਤੋਰੀ ਹੈ ਇਹ। ਉਦੋਂ ਬਾਅਦ ਆਹ ਚੈੱਕ ਕਰੋ ਤੋਰੀ, ਕੀ ਸਾਈਜ਼ ਆ ਤੋਰੀ ਦਾ। ਲਮਕ ਕੇ ਤੋਰੀਆਂ ਦਾ ਕੱਦ ਵੱਧਦਾ, ਦੇਖੋ ਡੇਢ ਫੁੱਟ ਵਾਂਗੂ ਤੋਰੀ ਹੋਈ ਇਹ ਕਮ ਸੇ ਕਮ। ਉਦੋਂ ਬਾਅਦ ਇੱਕ ਤਾਹਾਂ ਲੱਗੀ ਵੀ ਆ, ਆਹ ਲਮਕੀ ਘੱਟ ਆ, ਆਹ ਦੇਖੋ ਇਹ ਡੇਢ ਫੁੱਟ ਦੀ ਤੋਰੀ ਹੈ ਘੱਟੋ ਘੱਟ ਘੱਟੋ ਘੱਟ ਉਹ ਤੱਕ ਦੇਖੋ ਤੁਸੀਂ। ਹੁਣ ਆਹ ਬਰਸਾਤ ਦੇ ਮੌਸਮ ਕਰਕੇ ਤੋਰੀਆਂ ਲੱਗਣੀਆਂ ਘੱਟ ਗਈਆਂ ਸੀਗੀਆਂ, ਹਰ ਇੱਕ ਸਬਜ਼ੀ ਘੱਟ ਗਈ ਸੀ ਆਪਣੇ, ਤਾਂ ਹੀ ਤੋਰੀਆਂ ਮਹਿੰਗੀਆਂ ਹੋਈਆਂ ਸੀਗੀਆਂ। ਇੱਕ ਤੋਰੀ ਉਹ ਤਾਹਾਂ ਲੱਗੀ ਵੀ ਆ, ਆਹ ਦੇਖੋ ਤੁਸੀਂ। ਹੁਣ ਇਹ ਨੀ, ਪਹਿਲਾਂ ਤਾਂ ਆਪਾਂ ਨੂੰ ਨੀਚੇ ਤੋਰੀਆਂ ਖਾਧੀਆਂ ਆਪਾਂ, ਥੱਲੇ ਦੀ ਧਰਤੀ ਤੇ ਵਸਾਈਆਂ ਸੀ, ਪਿਛਲੇ ਪਾਸੇ ਤੁਹਾਨੂੰ ਦਿਖਾਉਣੇ ਆ। ਹੁਣ ਇਹ ਆਹ ਜਾਲ ਤੇ ਚੜ੍ਹਨੇ ਸਟਾਰਟ ਹੋ ਗਈਆਂ, ਆਹ ਤਾਹਾਂ ਸਟਾਰਟ ਹੋ ਗਈਆਂ ਚੜ੍ਹਨੀਆਂ। ਹੁਣ ਇਹ ਤਾਹਾਂ ਤੱਕ ਜਾਣਗੀਆਂ, ਯਾਨੀ ਕਿ ਦੀਵਾਲੀ ਤੱਕ ਤੋਰੀਆਂ ਮੁੱਕਣੀਆਂ ਨੇ ਆਪਾਂ ਨੂੰ। ਇਹ ਛੋਟੀ ਥੋੜ੍ਹੀ ਕੋਸ਼ਿਸ਼ ਕਰੀ ਸੀ ਆਪਾਂ। ਤੇ ਤੁਹਾਨੂੰ ਇੱਧਰ ਨੂੰ ਦਿਖਾਉਣਾ ਵੀ ਤੋਰੀ ਇੱਧਰ ਇੱਧਰੋਂ ਸਹੀ ਪਤਾ ਲੱਗਦਾ ਸਾਈਜ਼ ਦਾ। ਦੇਖੋ ਤੁਸੀਂ ਆਹ ਸਾਈਜ਼ ਹੈ ਤੋਰੀ ਦਾ, ਡੇਢ ਫੁੱਟ ਵਾਂਗੂ ਤੋਰੀ ਹੈ ਘੱਟੋ ਘੱਟ। ਇਹ ਆਪਾਂ ਜੇ ਨਾ ਤੋੜੀਏ ਤਾਂ ਇਹ ਨਹੀਂ ਪਤਾ ਦੋ ਫੁੱਟ ਦੀ ਵਗ ਜੀ ਇਹ। ਇੱਥੇ ਆਪਾਂ ਕਰੇਲੇ ਚੜਾਏ ਸੀਗੇ, ਉਹ ਮੌਸਮ ਦੇ ਕਾਰਨ ਖਰਾਬ, ਮਤਲਬ ਬੇਲ ਸੁੱਕ ਗਈ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਉਹਨੂੰ। ਆਹ ਗਵਾਰਾ ਬੀਜਿਆ ਸੀਗਾ, ਇਹ ਸਾਰਾ ਡਿੱਗ ਗਿਆ। ਤੇ ਉਹ ਸਾਹਮਣੇ ਤੁਸੀਂ ਦੇਖੋ ਚਿੜੀਆਂ ਨੇ ਆਲ੍ਹਣੇ ਪਾਏ ਹੋਏ ਨੇ ਛੋਟੇ ਛੋਟੇ, ਕਿੰਨੇ ਸੋਹਣੇ ਲੱਗਦੇ ਨੇ। ਤਾਹਾਂ ਤੋਂ ਮੂਹਰੋਂ ਆ ਕੇ ਇਹਨਾਂ ਨੇ ਮੂੰਹ ਬੰਦ ਕਰਤਾ ਇਹਨਾਂ ਦਾ। ਜੇ ਆਪਾਂ ਥੋੜ੍ਹੀ ਮੋਟੀ ਸਬਜ਼ੀ ਸਟਾਰਟ ਕਰ ਲਈ, ਆਹ ਕਵਾਰ ਤਿਆਰ ਹੋ ਰਿਹਾ ਸਿਆਲਾਂ 'ਚ ਖਾਣ ਵਾਸਤੇ, ਜਿਹਨੂੰ ਆਪਾਂ ਐਲੋਵੀਰਾ ਕਹਿ ਦਿੰਦੇ ਹਾਂ। ਜੇ ਇਹ ਮਹੀਨੇ 'ਚ ਦੋ ਤਿੰਨ ਦਿਨ ਸਬਜ਼ੀ ਬਣਾਈ ਜਾਵੇ ਤਾਂ ਬਹੁਤ ਗੁਣਾਕਾਰੀ ਆ ਇਹ। ਅਚਾਰ ਵੀ ਪੈਂਦਾ ਸਿਆਲਾਂ 'ਚ ਇਹਦਾ। ਕਿਵੇਂ ਲੱਗੀ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ ਕਮੈਂਟ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।